ਸਾਹਿਬ ਦੀ ਸੰਗਤ ਦੇ ਬਹੁਤ ਫੋਨ ਆ ਰਹੇ ਸੀ ਬਾਰ-ਬਾਰ, ਤੇ ਨਾਲ ਉਹਨਾਂ ਨੇ ਮੈਨੂੰ ਅੱਜ ਕੁਝ ਫੋਟੋਆਂ ਭੇਜੀਆਂ ਨੇ। ਸੰਗਤ ਕਹਿ ਰਹੀ ਸੀ ਸ਼ਹੀਦਾਂ ਦਾ ਸਥਾਨ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰਤਾ, ਪੂਰੀ ਮਾਨਵਤਾ ਦਾ ਇੱਥੇ ਆ ਕੇ ਸਿਰ ਝੁਕਦਾ ਹੈ। ਔਰ ਜਿਹੜਾ ਸਿੱਖ ਹੈ ਇਸ ਧਰਤੀ ਤੋਂ, ਸ਼ਹੀਦਾਂ ਦੀ ਧਰਤੀ ਤੋਂ ਸੇਧ ਲੈ ਕੇ ਆਪਣੀ ਜ਼ਿੰਦਗੀ ਜਿਉਂਦਾ ਤੇ ਆਪਣੇ ਬੱਚਿਆਂ ਨੂੰ ਵੀ ਇੱਥੋਂ ਸੇਧ ਦਿਵਾਉਂਦਾ। ਆਓ ਉਹ ਸ਼ਹੀਦਾਂ ਦੀ ਧਰਤੀ ਤੇ ਚੱਲੀਏ ਜਿਨ੍ਹਾਂ ਨੇ ਧਰਮ ਦੇ ਲਈ ਦੁਨੀਆ ਦੀ ਐਸ਼ੋ ਇਸ਼ਰਤ ਨੂੰ ਠੁਕਰਾ ਕੇ, ਸੁੱਖ ਸਹੂਲਤਾਂ ਨੂੰ, ਸਾਧਨਾਂ ਨੂੰ ਛੱਡ ਕੇ ਸ਼ਹਾਦਤ ਦਾ ਜਾਮ ਪੀਤਾ ਸੀ। ਉਸ ਪਾਵਨ ਪਵਿੱਤਰ ਧਰਤੀ ਤੇ ਕੱਲ੍ਹ ਇੱਥੇ ਗੁਰਦੁਆਰਾ ਸਾਹਿਬ ਦੇ ਹਦੂਦ ਦੇ ਅੰਦਰ ਜਿਹੜਾ ਮੀਟਿੰਗ ਹਾਲ ਹੈ, ਉੱਥੇ ਨਾਰੀ ਮੰਚ ਨੇ ਇੱਕ ਕਿਤਾਬ ਰਿਲੀਜ਼ ਕੀਤੀ ਹੈ ਸਾਹਿਤਕਾਰਾਂ ਨੇ। ਨਾ ਤਾਂ ਮੈਂ ਸਾਹਿਤ ਦਾ ਵਿਰੋਧੀ ਹਾਂ ਤੇ ਮੈਂ ਨਾਰੀ ਜਾਤੀ ਨੂੰ ਬਹੁਤ ਸਤਿਕਾਰ ਤੇ ਸਨਮਾਨ ਕਰਦਾ, ਕਿਉਂ ਮੇਰੇ ਮਾਂ ਵੀ ਹੈ, ਮੇਰੇ ਧੀਆਂ ਭੈਣਾਂ ਵੀ ਤੇ ਮੇਰੇ ਦੋ ਧੀਆਂ ਵੀ ਨੇ। ਬੜੀ ਸਤਿਕਾਰ ਮੇਰੇ ਇਸ ਜਾਤੀ ਦਾ ਮੈਂ ਕਰਦਾ। ਮੈਂ ਉਸ ਗੱਲ ਦੇ ਮੈਂ ਤਾਂ ਗੱਲ ਕਹਿਣ ਲੱਗਿਆ, ਕਈ ਵਾਰੀ ਕੁਝ ਲੋਕ ਇਸ ਗੱਲ ਨੂੰ ਦੂਜੇ ਪਾਸੇ ਲੈ ਜਾਂਦੇ ਨੇ। ਇਹ ਸ਼ਹੀਦਾਂ ਦਾ ਪਵਿੱਤਰ ਸਥਾਨ ਹੈ। ਉੱਥੇ ਉਹਨਾਂ ਨੇ ਇੱਕ ਸਮਾਗਮ ਕੀਤਾ, ਜਿਹੜਾ ਸਮਾਗਮ ਕੀਤਾ ਗਿਆ ਇਸ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ, ਉਹਦਾ ਜਿਹੜਾ ਬੈਨਰ ਦਾ ਸਲੋਗਨ ਸੀ ਉਹ ਸੀ ਜ਼ਿੰਦਗੀ ਜ਼ਿੰਦਾਬਾਦ, ਮੁਹੱਬਤਾਂ ਜ਼ਿੰਦਾਬਾਦ। ਇਹ ਧਰਤੀ ਸ਼ਹਾਦਤ ਦਾ ਸੁਨੇਹਾ ਦਿੰਦੀ ਹੈ ਸ਼ਹੀਦਾਂ ਦੀ ਸਾਡੀ। ਇੱਥੇ ਵੱਡੇ ਵੱਡੇ ਬੰਦੇ ਆ ਕੇ ਇਨ ਸਿਰ ਝੁਕਾ ਕੇ ਇਹਨੂੰ ਸਿਜਦਾ ਕਰਦੇ ਨੇ ਤੇ ਇੱਥੇ ਕਦੇ ਮੁਹੱਬਤਾਂ ਦੀ ਬਾਤ ਨਹੀਂ ਪੈਂਦੀ ਹੈਗੀ। ਤੁਸੀਂ ਬਾਹਰ ਜਿੱਥੇ ਮਰਜ਼ੀ ਪਾਓ, ਪਰ ਘੱਟੋ ਘੱਟ ਇਸ ਪਵਿੱਤਰ ਧਰਤੀ ਦਾ ਤੁਸੀਂ ਸਤਿਕਾਰ ਕਰਨ ਦੇ ਲਈ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਇਹਦੀ ਪਵਿੱਤਰ ਤੇ ਸਤਿਕਾਰ ਨੂੰ ਬਹਾਲ ਰੱਖੋ। ਪਰ ਕੱਲ੍ਹ ਮਨ ਬੜਾ ਦੁਖੀ ਹੋਇਆ, ਸਾਰੇ ਸਿੱਖਾਂ ਦੇ ਜਿਹੜੇ ਮਨ ਵਲੂੰਧਰੇ ਹੋਏ ਨੇ। ਆਹ ਉਹ ਸਲੋਗਨ ਜਿਹੜਾ ਲੱਗਿਆ ਹੋਇਆ ਸੀ ਜਿਹਦੇ ਉੱਪਰ ਲਿਖਿਆ ਹੋਇਆ ਜ਼ਿੰਦਗੀ ਜ਼ਿੰਦਾਬਾਦ, ਮੁਹੱਬਤਾਂ ਜ਼ਿੰਦਾਬਾਦ, ਆਹ ਤੁਸੀਂ ਵੇਖ ਸਕਦੇ ਹੋ। ਇਹ ਸਾਡੇ ਗੁਰਦੁਆਰਾ ਸਾਹਿਬ ਦੇ ਅੰਦਰ, ਸਾਡੇ ਪ੍ਰਬੰਧਕੀ ਹਾਲ ਦੇ ਬਾਹਰ ਲੱਗਿਆ ਹੋਇਆ। ਤੇ ਮੇਰੀ ਇਹ ਬੇਨਤੀ ਹੈ ਇੱਥੋਂ ਦੇ ਪ੍ਰਬੰਧਕਾਂ ਨੂੰ ਜਿਹੜੇ ਬੇਲਗਾਮ ਹੋਏ ਹੋਏ ਨੇ, ਕਿਰਪਾ ਕਰੋ, ਤਰਸ ਖਾਓ, ਇਸ ਧਰਤੀ ਦੀ ਪਵਿੱਤਰਤਾ ਨੂੰ ਬਾਹਰ ਰੱਖੋ। ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਦਾ, ਤੁਸੀਂ ਰੱਜ ਰੱਜ ਕੇ ਉੱਥੇ ਆਪਣਾ ਆਨੰਦ ਮਾਣੋ, ਪਰ ਘੱਟੋ ਘੱਟ ਇਹਨਾਂ ਪਵਿੱਤਰ ਸਥਾਨਾਂ ਦੀ ਪਵਿੱਤਰਤਾ ਦਾ ਤੁਸੀਂ ਜ਼ਰੂਰ ਖਿਆਲ ਰੱਖੋ। ਸਾਡਾ ਫਰਜ਼ ਬਣਦਾ ਹੈ, ਸਮੇਂ ਨੇ ਯਾਰ ਗੁਰੂ ਨੇ ਸਾਨੂੰ ਮਾਫ ਨਹੀਂ ਕਰਨਾ ਜੇ ਅਸੀਂ ਅਸਵੇਚਲੇ ਹੋ ਗਏ। ਇੱਥੇ ਦਸਮ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ ਦੀ ਨਿਸ਼ਾਨੀ ਸ਼ਹਾਦਤ ਹੈ। ਆ ਠੰਡੇ ਬੁਰਜ ਕੋਲ ਖੜੇ ਹਾਂ। ਇਹ ਠੰਡੇ ਬੁਰਜ ਦੇ ਵਿੱਚ ਮੇਰੇ ਗੁਰੂ ਲਾਲ ਗੁਰੂ ਮਾਤਾ ਤਿੰਨ ਦਿਨ ਜੋ ਤਸੀਹੇ ਜੋ ਸ਼ਹਾਦਤ ਉਹਨਾਂ ਤੇ ਹੋਇਆ, ਉਹ ਧਰਮ ਦੀ ਖਾਤਰ ਸ਼ਹਾਦਤ ਦੇ ਗਏ। ਸਾਹਮਣੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਦੀਵਾਰ ਹੈ ਜਿੱਥੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ ਜਿਉਂਦਿਆਂ। ਸ਼ਹੀਦੀ ਸਥਾਨ ਹੈ ਇਹ। ਅਸੀਂ ਆਪਦੇ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹਾਂ? ਇਹ ਧਰਤੀ ਸ਼ਹਾਦਤ ਦਾ ਪੈਗਾਮ ਦਿੰਦੀ ਹੈ, ਸਿੱਖੀ ਸਿਧਾਂਤਾਂ ਦਾ ਪੈਗਾਮ ਦਿੰਦੀ ਹੈ। ਪਰ ਜਦੋਂ ਪ੍ਰਬੰਧਕ ਹੀ ਰਲ ਜਾਣ, ਜਦੋਂ ਪ੍ਰਬੰਧਕੀ ਆਪ ਸਹੂਲਤ ਦੇਣ। ਮੈਂ ਸ਼੍ਰੋਮਣੀ ਕਮੇਟੀ ਤੋਂ ਮੰਗ ਕਰਦਾ ਤੇ ਮੈਂ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ, ਜੋ ਇੱਥੋਂ ਦੇ ਹੈੱਡ ਗ੍ਰੰਥੀ ਨੇ, ਬੜਾ ਸਤਿਕਾਰ ਉਹਨਾਂ ਦਾ, ਬੜਾ ਉੱਚਾ ਸੁੱਚਾ ਜੀਵਨ ਹੈ, ਪੰਥ ਬਹੁਤ ਸਤਿਕਾਰ ਕਰਦਾ ਹੈ। ਮੈਂ ਉਹਨਾਂ ਨੂੰ ਇੱਕ ਸ਼ਿਕਾਇਤ ਦੇ ਕੇ ਚੱਲਿਆ ਵੀ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਗੁਰਮਤਿ ਦੀ ਉਲੰਘਣਾ ਕੀਤੀ ਹੈ, ਸਿਧਾਂਤਾਂ ਦੀ ਉਲੰਘਣਾ ਕੀਤੀ ਹੈ, ਉਹਨਾਂ ਖਿਲਾਫ ਬਣਦੀ ਗੁਰਮਤਿ ਕਾਰਵਾਈ ਹੋਣੀ ਚਾਹੀਦੀ ਹੈ। ਮੇਰੀ ਇਹ ਮੰਗ ਹੈ ਉਹਨਾਂ ਦੇ ਉੱਤੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਓਏ ਤਰਸ ਖਾਓ ਸਾਡੇ ਦੇ ਕੌਮ ਤੇ, ਤਰਸ ਖਾਓ, ਇਹਨਾਂ ਨੂੰ ਗੁਰਧਾਮਾਂ ਦੀ ਪਵਿੱਤਰਤਾ ਬਾਹਰ ਰੱਖੋ, ਇਹਨਾਂ ਨੂੰ ਬਚਾਓ। ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਸੋ ਮੈਂ ਸਮੁੱਚੀ ਸ਼੍ਰੋਮਣੀ ਕਮੇਟੀ ਤੋਂ, ਪ੍ਰਧਾਨ ਸਾਹਿਬ ਤੋਂ, ਚੀਫ ਸੈਕਟਰੀ ਤੋਂ ਔਰ ਜਿਹੜੇ ਐਗਜ਼ੈਕਟਿਵ ਜਾਂ ਜਿਹੜੇ ਹੋਰ ਵੀ ਸਾਡੇ ਧਾਰਮਿਕ ਸੰਸਥਾਵਾਂ ਦੇ ਮੁਖੀ ਨੇ, ਜਿਨ੍ਹਾਂ ਦਾ ਫਰਜ਼ ਬਣਦਾ ਧਰਮ ਲਈ ਪਹਿਰੇਦਾਰੀ ਕਰਨੀ, ਜੋ ਕੁਝ ਹੋਇਆ ਹੈ ਅਤਿਅੰਤ ਨਿੰਦਣਯੋਗ ਹੈ। ਹਰ ਸਿੱਖ ਦੇ ਮਨ ਨੂੰ ਭਾਰੀ ਠੇਸ ਪਹੁੰਚੀ ਹੈ। ਜਿਹੜੇ ਜ਼ਿੰਮੇਵਾਰ ਨੇ ਉਹਨਾਂ ਖਿਲਾਫ ਸਖਤ ਕਾਰਵਾਈ ਕਰੋ। ਜੇ ਨਹੀਂ ਕਰੋਗੇ ਫਿਰ ਜਿਹੜਾ ਰੋਹ ਉੱਠੂਗਾ, ਫਿਰ ਆਪਾਂ ਹੀ ਉਹਦੇ ਜ਼ਿੰਮੇਵਾਰ ਹੋਵਾਂਗੇ। ਕਿਸੇ ਨੂੰ ਦੋਸ਼ ਦੇਣ ਦੀ ਲੋੜ ਨਹੀਂ ਹੈਗੀ। ਇਹੀ ਮੇਰੀ ਤੁਹਾਨੂੰ ਸਤਿਕਾਰ ਸਹਿਤ ਬੇਨਤੀ।